ਕਿੰਨੇ ਸਮੇਂ ਤੋਂ ਉਡੀਕ ਕਰ ਰਹੇ ਸੀ?
8 ਦਿਨਾਂ ਦਾ, 8 ਦਿਨਾਂ ਚ ਆਏ ਪੰਜਾਬ। ਸਰੰਦੀ ਕਰ ਰਹੇ।
ਕੀ ਨਾਂ ਹੈ ਤੇਰਾ?
ਮਲੇਰਕੋਟਲਾ।
ਨਾਂ ਕੀ ਬੇਟਾ?
ਮੁਹੰਮਦ ਅਮਾਰ।
ਨਾਨੀ ਦਾ?
ਦਾਦੀ।
ਦਾਦੀ ਅੱਜ ਵਾਪਸ ਆ, ਕਿਸ ਤਰ੍ਹਾਂ ਦਾ ਲੱਗ ਰਿਹਾ ਮੈਨੂੰ?
ਬਹੁਤ ਵਧੀਆ।
ਵਧੀਆ ਲਾਡ ਪੂਰਾ ਕੀਤਾ, ਜੱਫੀ ਜੁੱਫੀ ਪਾਈ ਆ।
ਗਏ ਸੀ 8 ਦਿਨ ਪਹਿਲੇ।
ਜਿਹਨੇ ਇਹ ਕੀਤਾ ਬਹੁਤ ਮਾੜਾ। ਹਾਂ, ਬਸ ਅੱਛਾ।
ਕਿੰਨੇ ਦਿਨ ਵਾਸਤੇ ਗਏ ਸੀ?
ਇੱਕ 8 ਦਿਨਾਂ ਵਾਸਤੇ।
ਤੇ ਜੋ ਕੁਝ ਭਾਰਤ ਦੇ ਵਿੱਚ ਹੋਇਆ, ਉੱਥੇ ਲੋਕਾਂ ਦਾ ਕੀ ਕਹਿਣਾ ਹੈ?
ਵੀਰੇ, ਮੈਨੂੰ ਤਾਂ ਇੰਨਾ ਪਤਾ ਨਹੀਂ ਹੈ।
ਚਲੋ, ਉਦਾਂ ਤੁਸੀਂ ਹਾਲੇ ਲੇਟ ਹੋਣਾ ਸੀ, ਪਰ ਪਹਿਲਾਂ ਆਉਣਾ ਪੈ ਗਿਆ।
ਮੈਂ ਆਪਣੇ
ਸਾਡੇ ਰਿਲੇਟਿਵ ਨੇ, ਉਹਨਾਂ ਨੂੰ ਮਿਲਣ ਗਏ।
ਮੇਰੀ ਮਦਰ ਆਏ।
ਕਿੱਥੇ ਗਏ ਸੀ?
ਲਾਹੌਰ, ਪਾਕਿਸਤਾਨ।
ਜੋ ਹਾਲਾਤ ਖਰਾਬ ਹੋਏ, ਉਸ ਕਰਕੇ ਵਾਪਸ ਆਏ?
ਹਾਂਜੀ, ਉਸ ਕਰਕੇ ਆਏ ਨੇ। 8 ਦਿਨ ਹੋਏ ਸੀ ਉਹਨਾਂ ਨੂੰ ਗਿਆ ਹਾਂਜੀ।
ਕਿੰਨੇ ਦਿਨ ਦੇ ਵੀਜ਼ੇ ਤੇ ਗਏ ਸੀ? ਕਿੰਨੇ ਦਿਨ ਦੇ ਵੀਜ਼ੇ
ਤੇ ਗਏ ਸੀ?
ਮਹੀਨੇ ਤੇ ਗਏ ਸੀ ਉਹ।
ਅੱਛਾ, ਕਿੰਨੇ ਦਿਨਾਂ ਬਾਅਦ ਵਾਪਸ ਆ ਗਏ?
8 ਦਿਨਾਂ ਬਾਅਦ ਵਾਪਸ ਆ ਗਏ।
ਕਿਸ ਤਰ੍ਹਾਂ ਦਾ ਲੱਗ ਰਿਹਾ ਕਿ ਵਾਪਸ ਆ ਗਏ ਨੇ ਜੋ ਮਾਹੌਲ?
ਬਹੁਤ ਵਧੀਆ ਲੱਗ ਰਿਹਾ ਕਿ ਮੰਮਾ ਵਾਪਸ ਆ ਗਏ, ਆਪਣੇ ਪਰਿਵਾਰ ਚ ਆ ਗਏ।
ਹਾਂਜੀ, ਜੋ ਮਾਹੌਲ ਖਰਾਬ ਹੈ ਤਾਂ ਕਹਿਣਾ ਚਾਹੁੰਦੇ ਹੋ ਕੁਝ?
ਨਹੀਂ, ਮਾਹੌਲ ਖਰਾਬ ਸੀ, ਪਰ ਇਸ ਕਰਕੇ ਵਾਪਸੀ ਆਣਾ ਪਿਆ।